ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਕੋਦਰ ਵਿਖੇ ਚੋਰਾਂ ਨੇ ਮਚਾਈ ਦਹਿਸ਼ਤ। ਨਕੋਦਰ ਦੇ ਨੂਰ ਮਹਿਲ ਰੋਡ ਤੇ ਸਥਿਤ ਇੱਕ ਸੈਨੀਟਰੀ ਅਤੇ ਬਿਜਲੀ ਦੀ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਦੁਕਾਨ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਅਤੇ ਨਕਦੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਬਾਹਰ ਵਾਲੇ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ।
ਰਾਤੀ ਦੋ ਕੁ ਵਜੇ, ਡੇਢ ਵਜੇ ਮੈਂ ਰਾਤੀ ਚੈੱਕ ਕੀਤੇ ਕੈਮਰੇ ਆਨਲਾਈਨ ਫੋਨ ਤੇ। ਉਸ ਟਾਈਮ ਸਾਰਾ ਕੁਝ ਸਹੀ ਸੀਗਾ ਜਿੱਦਾਂ, ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਪੈ ਗਿਆ ਪਿਸ਼ਾਬ ਸ਼ੂਬ ਕਰਕੇ ਰਾਤ ਨੂੰ, ਤੇ ਫਿਰ ਬਾਅਦ ਚ ਦੋ ਕੁ ਵਜੇ ਇਹ ਆਇਆ ਉਹ ਕੰਮ ਜਿੱਦਾਂ ਦੋ ਵਜੇ ਤੋਂ ਚਾਰ ਵਜੇ ਤੱਕ।
ਅੱਛਾ ਜੀ।
ਹਾਂਜੀ, ਸੀਸੀਟੀਵੀ ਕੈਮਰੇ ਵਿੱਚ ਉਹ ਆਏ ਆ ਸਾਰੇ ਦੋ ਜਾਣੇ ਜਿਹੜੇ ਚਿੱਟੇ ਕੱਪੜੇ ਪਾਏ ਹੋਏ ਉਹਨਾਂ ਦੇ, ਤੇ ਬੋਰਿਆਂ ਦੇ ਵਿੱਚ ਸਮਾਨ ਪਾਉਂਦੇ ਆ ਕੱਢ ਕੱਢ ਕੇ, ਜਿੱਦਾਂ ਦਰਾਜਾਂ ਚੋਂ, ਕਾਊਂਟਰਾਂ ਚੋਂ ਸਾਰਾ ਕੱਢ ਕੱਢ ਕੇ ਉਹਨਾਂ ਨੇ ਪਾਇਆ ਆ। ਉਹ ਢਾਈ ਬੋਰੇ ਭਰ ਕੇ ਲੈ ਗਏ ਆ ਸਮਾਨ ਦੇ, ਪਿੱਤਲ ਦਾ ਹੀ ਸਾਰਾ ਲਗਾਇਆ ਸਮਾਨ ਜਿੰਨਾ ਵੀ ਸੀਗਾ।
ਮੂੰਹ ਵਗੈਰਾ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਸੀਗੇ।
ਕੁਛ ਪਤਾ ਲੱਗਾ ਕਾਹਦੇ ਤੇ ਆਏ ਸੀ?
ਨਹੀਂ, ਏਦਾਂ ਨਹੀਂ ਕੁਝ ਵੀ ਪਤਾ ਲੱਗਾ।
ਅੱਛਾ, ਕਾਹਦੀ ਦੁਕਾਨ ਕਾਹਦੀ ਆ?
ਆਪਣੀ ਸੈਂਟਰੀ ਦੀ ਦੁਕਾਨ ਤਾਂ ਬਿਜਲੀ ਦਾ ਸਮਾਨ ਹੈ ਜਿੱਦਾਂ।
ਕਪੂਰਥਲਾ ਸ਼ਹਿਰ ਤੁੱਗਾਵਾਲ ਪਿੰਡ ਦੇ ਅੰਦਰ ਕੱਲ ਕਬੱਡੀ ਦਾ ਤੀਸਰਾ ਮੈਚ ਖਿਡਾਇਆ ਗਿਆ। ਮੈਚ ਦੇ ਅੰਦਰ ਪੰਜਾਹ ਟੀਮਾਂ ਨੇ ਹਿੱਸਾ ਲਿਆ ਤੇ ਪਿੰਡ ਤੋਗਾਵਾਲ ਦੇ ਸਰਪੰਚ ਲਵਲੀ ਨੇ ਦੱਸਿਆ ਕਿ ਮੈਚ ਇਸ ਲਈ ਕਰਵਾ ਰਹੇ ਹਨ ਕਿ ਅੱਜ ਦੀ ਪੀੜ੍ਹੀ ਜੋ ਨਸ਼ੇ ਤੋਂ ਬਚੀ ਰਹੇ ਤੇ ਨੌਜਵਾਨਾਂ ਦਾ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਹੋਵੇ। ਮੈਚ ਨੂੰ ਦੇਖਣ ਲਈ ਆਸੇ-ਪਾਸੇ ਦੇ ਲੋਕ, ਪਿੰਡਾਂ ਦੇ ਲੋਕ ਅਤੇ ਕਈ ਪਿੰਡਾਂ ਦੇ ਸਰਪੰਚ ਵੀ ਮੌਜੂਦ ਸਨ। ਉਸ ਦੇ ਨਾਲ ਨਾਲ ਕਪੂਰਥਲਾ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਚੀਫ ਗੈਸਟ ਦੇ ਤੌਰ ਤੇ ਮੌਜੂਦ ਸਨ। ਜਿੱਤਣ ਵਾਲੀ ਟੀਮ ਨੂੰ ਪਹਿਲਾ ਇਨਾਮ ਇਕਹੱਤਰ ਹਜ਼ਾਰ ਅਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਦਾ ਰੱਖਿਆ ਗਿਆ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ ਕੈਮਰਾਮੈਨ ਮਦਨ ਲਾਲ ਦੇ ਨਾਲ।
ਸ਼ਰਮਾ ਅੱਜ ਧੋਗਾਵਾਲ ਪਿੰਡ ਵਿੱਚ ਆਏ ਆ। ਅੱਜ ਉਹਨਾਂ ਨਾਲ ਗੱਲ ਕਰਾਂਗੇ, ਇੱਥੇ ਕਬੱਡੀ ਦਾ ਮੈਚ ਹੋ ਰਿਹਾ ਤੇ ਸਰਪੰਚ ਸਾਹਿਬ ਦੇ ਨਾਲ ਆ। ਹਾਂਜੀ ਸਰਪੰਚ ਸਾਹਿਬ, ਇਹ ਕਿੰਨਾ ਮੈਚ ਹੈ?
ਇਹ ਜੀ ਇਸ ਵੇਲੇ ਸਾਡਾ ਤੀਜਾ ਕਬੱਡੀ ਕੱਪ ਹੈਗਾ ਹੈ।
ਤੇ ਕਿੰਨੀਆਂ ਟੀਮਾਂ ਇੱਥੇ ਆਈਆਂ?
ਇੱਥੇ ਪੰਜਾਹ ਟੀਮਾਂ ਓਪਨ ਦੀਆਂ ਆਈਆਂ ਵਾ ਤੇ ਜਿਹੜੀਆਂ ਤੀਹ ਕੁ ਟੀਮਾਂ ਹੈਗੀਆਂ ਸੱਤਰ ਕਿਲੋ ਦੀਆਂ।
ਤੇ ਜਿਹੜਾ ਮੈਚ ਅ, ਕਬੱਡੀ ਦਾ ਕਰਵਾ ਰਹੇ ਆ, ਇਹਦੇ ਵਿੱਚ ਇਨਾਮ, ਫਸਟ ਇਨਾਮ ਕੀ ਆ?
ਫਸਟ ਪ੍ਰਾਈਜ਼ ਇਕਹੱਤਰ ਹਜ਼ਾਰ ਰੁਪਇਆ ਵਾ ਤੇ ਜੋ ਕਿ ਇਹਨਾਂ ਵੱਲੋਂ ਦਾ ਦਿੱਤਾ ਜਾਣਾ ਵਾ, ਤੇ ਦੂਸਰਾ ਨਾਮ ਹੈਗਾ ਜਿਹੜਾ ਇਕਵੰਜਾ ਹਜ਼ਾਰ ਰੁਪਇਆ ਓਪਨ ਦਾ। ਹਾਂਜੀ।
ਤੇ ਤੀਜਾ ਮੈਚ ਤੁਸੀਂ ਕਰਵਾ ਰਹੇ ਆ ਤੇ ਤੁਸੀਂ ਪਹਿਲੀ ਵਾਰ ਸਰਪੰਚ ਬਣੇ ਆ?
ਤੀਜਾ ਕੱਪ ਜੀ।
ਤੁਸੀਂ ਪਹਿਲੀ ਵਾਰ ਸਰਪੰਚ, ਤੁਸੀਂ ਪਹਿਲੀ ਵਾਰ ਕਰਵਾ ਰਹੇ ਆ?
ਹਾਂਜੀ, ਪਹਿਲੀ ਵਾਰੀ ਮੈਂ ਸਰਪੰਚ ਬਣਿਆ, ਪਰ ਕਰਵਾ ਮੈਂ ਅਸੀਂ ਰਹੇ ਸਾਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਹਾਂਜੀ, ਤੁਹਾਡਾ ਨਾਮ ਜੀ?
ਲਖਵਿੰਦਰ ਸਿੰਘ।
ਤੇ ਤੁਸੀਂ ਦੱਸੋ ਕਬੱਡੀ ਦੇ ਮੈਚ ਬਾਰੇ ਤੁਸੀਂ ਕਹੋ।
ਕਬੱਡੀ ਦਾ ਮੈਚ ਜੀ ਅਸੀਂ ਤੀਜਾ ਟੂਰਨਾਮੈਂਟ ਆ ਸਾਡਾ ਤੇ ਬਹੁਤ ਵਧੀਆ ਸਾਡਾ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਪਿੰਡ ਸਾਡਾ ਸਹਿਯੋਗ ਦੇ ਰਿਹਾ ਤੇ ਬੱਚੇ ਵੀ ਅਸੀਂ ਕਹਿੰਦੇ ਨਸ਼ਿਆਂ ਤੋਂ ਬਚਣ, ਚੰਗੇ ਬੰਨੇ ਲੱਗਣ। ਇਸ ਕਰਕੇ ਅਸੀਂ ਅੱਗੋਂ ਵੀ ਕਰਾਵਾਂਦੇ ਰਹਾਂਗੇ, ਜਿੰਨਾ ਵੀ ਪ੍ਰਮਾਤਮਾ ਨੇ ਚਾਹਿਆ ਤੇ ਅਸੀਂ ਟੂਰਨਾਮੈਂਟ ਕਰਵਾਉਂਦੇ ਰਹਾਂਗੇ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਵਾਲੇ ਦਾ, ਔਰ ਸਾਡੇ ਜਿਹੜੇ ਐਮਐਲਏ ਸਾਹਿਬ ਰਾਣਾ ਸਾਹਿਬ ਉਹ ਵੀ ਆ ਰਹੇ ਆ।
ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਚੱਲ ਬਿਬੜੀ ਤੇ ਸਰਪੰਚ ਕੁਲਵੰਤ ਕੌਰ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਪਤੀ ਪੰਚਾਇਤ ਮੈਂਬਰ ਰਹਿ ਚੁੱਕੇ ਹਨ ਤੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਾਲ ਉਹਨਾਂ ਨੂੰ ਪਿੰਡ ਦਾ ਸਰਪੰਚ ਬਣਾਇਆ ਗਿਆ। ਕੁਲਵੰਤ ਕੌਰ ਨੇ ਦੱਸਿਆ ਕਿ ਉਹ ਪਿੰਡ ਦਾ ਕੰਮ ਪਿੰਡ ਦੇ ਮੈਂਬਰਾਂ ਤੇ ਪਿੰਡ ਦੇ ਲੋਕਾਂ ਦੀ ਸਲਾਹ ਨਾਲ ਹੀ ਕਰਨਗੇ, ਜੋ ਕਿ ਪਿੰਡ ਦੀ ਭਲਾਈ ਵਾਸਤੇ ਹੋਵੇਗਾ। ਜਦੋਂ ਇਸ ਸਬੰਧ ਵਿੱਚ ਕੁਲਵੰਤ ਕੌਰ ਦੇ ਪੁੱਤਰ ਮੰਗਾ ਜੀ ਨਾਲ ਗੱਲ ਕੀਤੀ ਗਈ ਤਾਂ ਮੰਗਾ ਜੀ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਹੈ ਕਿ ਉਹ ਆਪਣੇ ਪਿੰਡ ਨੂੰ ਬਿਲਕੁਲ ਸਾਫ਼ ਸੁਥਰਾ ਬਣਾ ਦੇਣ। ਮੰਗਾ ਜੀ ਨੇ ਵੀ ਦੱਸਿਆ ਕਿ ਪਹਿਲ ਦੇ ਆਧਾਰ ਤੇ ਉਹ ਆਪਣੇ ਪਿੰਡ ਦੇ ਛੱਪੜ ਅਤੇ ਸਕੂਲ ਦਾ ਕੰਮ ਕਰਵਾਉਣਗੇ ਤੇ ਜੋ ਗਲੀਆਂ ਕੱਚੀਆਂ ਹਨ ਤੇ ਜਿਨ੍ਹਾਂ ਗਲੀਆਂ ਵਿੱਚ ਸੀਵਰੇਜ ਦੀ ਮੁਸ਼ਕਿਲ ਉਹਨੂੰ ਸਹੀ ਕਰਵਾਉਣਗੇ। ਬਾਅਦ ਵਿੱਚ ਡਿਸਪੈਂਸਰੀ ਅਤੇ ਜਿਮ ਦਾ ਵੀ ਕੰਮ ਉਹ ਜ਼ਰੂਰ ਕਰਵਾਉਣਗੇ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ ਕੈਮਰਾਮੈਨ ਮਦਨ ਲਾਲ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਨਿਸ਼ਾਨ ਇਨਕਲਾਬ ਪਲਾਜ਼ਾ ਦਾ ਉਦਘਾਟਨ ਕੀਤਾ। ਉਹਨਾਂ ਦੇ ਨਾਲ ਅੱਜ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਵਿਧਾਇਕ ਕੁਲਵੰਤ ਸਿੰਘ ਵੀ ਹਾਜ਼ਰ ਸਨ। ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਹਮਲੇ ਤੇ ਕਿਹਾ ਹੈ ਕਿ ਉਹ ਇਸ ਦੀ ਨਿਖੇਧੀ ਕਰਦੇ ਹਨ ਤੇ ਉਹਨਾਂ ਕਿਹਾ ਹੈ ਕਿ ਡੀਜੀਪੀ ਪੰਜਾਬ ਨੂੰ ਜਲਦੀ ਰਿਪੋਰਟ ਪੇਸ਼ ਕਰਨ ਲਈ ਕਿਹਾ। ਉਹਨਾਂ ਪੰਜਾਬੀ ਪੰਜਾਬ ਪੁਲਿਸ ਨੂੰ ਵਧਾਈ ਵੀ ਦਿੱਤੀ ਕਿ ਉਹਨਾਂ ਕਰਕੇ ਇੰਨਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ।
ਮੋਹਾਲੀ ਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਲਗਭਗ ਪੈਂਤੀ ਫੁੱਟ ਉੱਚੇ ਬੁੱਤ ਦਾ ਲੋਕ ਅਰਪਣ ਹੋਇਆ। ਪੰਜ ਕਰੋੜ ਦੀ ਲਾਗਤ ਨਾਲ ਜੈਪੁਰ ਤੋਂ ਇਹ ਬੁੱਤ ਬਣਾਇਆ ਗਿਆ ਔਰ ਸ਼ਹੀਦਾਂ ਦੀ ਯਾਦ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਔਰ ਜਿਹੜੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਨੇ ਦੇਸ਼ ਵਾਸਤੇ, ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦਾ ਕੋਈ ਵੀ। ਸੋ ਕਿਉਂਕਿ ਏਅਰਪੋਰਟ ਨਾਮ ਉਹਨਾਂ ਦੇ ਨਾਮ 'ਤੇ ਹੀ ਹੈ, ਤਾਂ ਪੂਰੀ ਦੁਨੀਆ 'ਚੋਂ ਲੋਕ ਆਉਣਗੇ ਤਾਂ ਉਹ ਇੱਥੇ ਉਹਨਾਂ ਦਾ ਬੁੱਤ ਅਤੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਹੈ ਜੋ ਆਲੇ ਦੁਆਲੇ ਅਸੀਂ ਉਹਨਾਂ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ, ਉਹਨਾਂ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ। ਉਹਨੂੰ ਪੜ੍ਹਨਗੇ, ਦੇਖਣਗੇ ਔਰ ਇੱਥੋਂ ਕੁਝ ਸਿੱਖ ਕੇ ਵੀ ਜਾਣਗੇ। ਸਾਡੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੂਗਾ ਕਿ ਆਜ਼ਾਦੀ ਜਿਹੜੀ ਹੈ ਉਹ ਸਾਨੂੰ ਸਸਤੀ ਨਹੀਂ ਮਿਲੀ, ਆਜ਼ਾਦੀ ਵਾਸਤੇ ਸਾਨੂੰ ਮਹਿੰਗੀਆਂ ਕੁਰਬਾਨੀਆਂ ਦੇਣੀਆਂ ਪਈਆਂ ਨੇ। ਸੋ ਮੈਂ ਅੱਜ ਸਾਡੇ ਐਮ ਪੀ ਸਾਹਿਬ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ, ਸਾਡੇ ਐਮ ਐਲ ਏ ਸਾਹਿਬ ਮੋਹਾਲੀ ਤੋਂ ਕੁਲਵੰਤ ਜੀ, ਸਾਡੇ ਜਿਹੜੇ ਮੰਤਰੀ ਸਾਹਿਬ ਜਿਹੜੇ ਜੰਡਿਆਲਾ ਗੁਰੂ ਤੋਂ ਐਮ ਐਲ ਏ ਨੇ ਹਰਭਜਨ ਸਿੰਘ ਜੀ ਟੀ ਓ, ਅਤੇ ਸਾਡੇ ਸਾਰੀ ਟੀਮ ਮੋਹਾਲੀ ਦੀ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਡੇ ਪ੍ਰਸ਼ਾਸਨ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਸੋਹਣਾ ਇੱਥੇ ਪ੍ਰਬੰਧ ਕਰਕੇ ਜਿਹੜਾ ਏਅਰਪੋਰਟ ਦੀਆਂ ਜਿਹੜੀਆਂ ਟ੍ਰੈਫਿਕ ਉਹਨੂੰ ਉਹ ਵੀ ਨਹੀਂ ਰੋਕੀ, ਲੋਕਾਂ ਨੂੰ ਵੀ ਨਹੀਂ ਡਿਸਟਰਬ ਕੀਤਾ ਅਤੇ ਫੰਕਸ਼ਨ ਵੀ ਜਿਹੜਾ ਉਹ ਕਰਵਾਇਆ ਜੀ।
SUKHBIR BADAL ਦੇ ਉੱਪਰ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਚੌਵੀ ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ 'ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀ ਜੀ ਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ 'ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ 'ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਉੱਥੇ ਇੱਕ ਸੌ ਪਝੱਤਰ ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ, ਆਈ ਜੀ, ਐਸ ਪੀ। ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ, ਉੱਥੇ ਤਲਾਸ਼ੀ ਨਹੀਂ ਕਿਸੇ ਦੀ, ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ 'ਚ ਆਉਂਦੀ ਹੈ, ਤਲਾਸ਼ੀ ਨਹੀਂ ਲੈ ਸਕਦੇ। ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਔਰ ਖਾਸ ਤੌਰ 'ਤੇ ਗੁਰੂ ਦੇ ਦਰ 'ਤੇ ਬਿਲਕੁਲ ਗੇਟ 'ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ। ਸੋ ਇਹਦੀ ਨਿਰਪੱਖ ਜਾਂਚ ਹੋਊਗੀ, ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਤ ਸਜ਼ਾ ਮਿਲੂਗੀ।
ਸੀਐਮ ਸਾਹਿਬ, ਇਹ ਅੱਡੇ ਤੋਂ ਇੰਟਰਨੈਸ਼ਨਲ ਫਲਾਈਟਾਂ ਬਾਰੇ ਕੀ ਚਾਰਾਜੋਈ ਕਰ ਰਹੀ ਹੈ ਸਰਕਾਰ? ਇਸ ਅੱਡੇ ਤੋਂ ਇੰਟਰਨੈਸ਼ਨਲ ਫਲਾਈਟਸ ਬਾਰੇ ਕੀ ਚਾਰਾਜੋਈ ਕਰ ਰਹੀ ਹੈ?
ਹਾਂਜੀ, ਇਹ ਹਾਂਜੀ ਦੇਖੋ, ਕਾਫੀ ਲੰਬੇ ਸਮੇਂ ਤੋਂ ਇਹ ਮੰਗ ਹੈ। ਹੁਣ ਕਿਉਂਕਿ ਏਅਰਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ। ਇਹ ਜਿਹੜਾ ਟਰਮੀਨਲ ਹੈ ਇਹ ਵਿੱਚ ਵਾਲਾ ਟਰਮੀਨਲ ਹੈ, ਇੱਕ ਟਰਮੀਨਲ ਇਹਦੇ ਇੱਧਰ ਬਣ ਸਕਦਾ, ਇੱਕ ਪਰਲੇ ਪਾਸੇ ਬਣ ਸਕਦਾ। ਅਤੇ ਅਸੀਂ ਵੱਖ ਵੱਖ ਏਅਰਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੋਹਾਲੀ ਤੋਂ ਸਾਨੂੰ ਇੰਟਰਨੈਸ਼ਨਲ, ਖਾਸ ਤੌਰ 'ਤੇ ਵੈਸਟਰਨ ਸਾਈਡ, ਟੋਰਾਂਟੋ ਜਾਂ ਸੈਨ ਫਰਾਂਸਿਸਕੋ, ਸ਼ਿਕਾਗੋ, ਜਿੱਧਰ ਨੂੰ ਸਾਡਾ ਵੈਸਟਰਨ ਵਰਲਡ ਵੱਲ ਨੂੰ ਜ਼ਿਆਦਾ, ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਂਦੀ ਹੈ ਫਲਾਈਟਾਂ, ਅਤੇ ਬੜੀ ਜਲਦੀ ਜਿਹੜਾ ਏਅਰਲਾਈਨਸ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ। ਕੋਈ ਕਮੀ ਨਹੀਂ, ਫਾਈਵ ਸਟਾਰ ਹੋਟਲ ਵੀ ਹੈਗੇ ਨੇ, ਸਭ ਕੁਛ ਹੈ। ਅਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ, ਕਿਉਂਕਿ ਕੇਟਰਿੰਗ ਇੱਥੋਂ ਹੀ, ਕਿਉਂਕਿ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ, ਕੇਟਰਿੰਗ ਦਾ ਇੱਥੋਂ ਹੋਊਗਾ, ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਬਿਨਾਂ ਚੱਲ ਨਹੀਂ ਸਕਦੀ। ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈ ਹੈ ਕਿ ਸਾਨੂੰ ਦੱਸ ਦਿਓ ਕੀ ਕੀ ਤੁਹਾਨੂੰ ਚਾਹੀਦਾ। ਬਾਕੀ ਇਹ ਏਅਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ, ਕਿਉਂਕਿ ਸਾਡੇ ਲੋਕ ਜਿਹੜੇ ਨੇ ਉਹ ਦਿੱਲੀ ਜਾਂਦੇ ਆ, ਲੱਖਾਂ ਦੀ ਗਿਣਤੀ 'ਚ ਦਿੱਲੀ ਜਾਂਦੇ ਆ, ਔਰ ਉਹ ਖੱਜਲ ਖੁਆਰੀ ਬਚੂਗੀ, ਪਲੱਸ ਪੰਜਾਬ ਦੇ ਰੈਵਨਿਊ ਨੂੰ ਫਾਇਦਾ ਹੋਊਗਾ। ਪਲੱਸ ਇਹ ਹੈ ਵੀ ਇੱਥੇ ਪੰਜਾਬ 'ਚੋਂ ਜਿਵੇਂ ਅੰਮ੍ਰਿਤਸਰ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜਿਹੜਾ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਹੈ, ਉੱਥੇ ਵੀ ਫਲਾਈਟਾਂ ਘੱਟ ਨੇ।
SUKHBIR BADAL ਦੇ ਹੋਏ ਹਮਲੇ ਤੇ ਐਮਪੀ ਮਾਲਵਿੰਦਰ ਕੰਗ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਮਾਲਵਿੰਦਰ ਕੰਗ ਨੇ ਕਿਹਾ ਕਿ ਹਮਲਾ ਕਰਨ ਵਾਲਾ ਸੱਚਾ ਸਿੱਖ ਨਹੀਂ ਹੋ ਸਕਦਾ ਤੇ ਉਹ ਦੋਸ਼ੀ ਨੂੰ ਕਠੋਰ ਸਜ਼ਾ ਦਿੱਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਦੀ ਭੂਮਿਕਾ ਸ਼ਲਾਘਾਯੋਗ ਰਹੀ, ਜਿਨ੍ਹਾਂ ਨੇ ਮੁਸਤੈਦੀ ਨਾਲ ਹਮਲਾਵਰ ਨੂੰ ਮਨਸੂਬਾ ਫੇਲ ਕਰ ਦਿੱਤਾ ਤੇ ਉਸ ਨੂੰ ਕਾਬੂ ਕਰ ਲਿਆ।
ਦੇਖੋ, ਅੱਜ ਜਿਹੜਾ darbar sahib ਤੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ, ਆਮ ਆਦਮੀ ਪਾਰਟੀ ਇਹਨੂੰ ਸਖਤ ਸ਼ਬਦਾਂ 'ਚ ਇਹਦੀ ਨਿੰਦਾ ਕਰਦੀ ਹੈ ਔਰ ਇਹ ਕਦੀ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਦੇ ਦਰ ਤੇ ਜਾ ਕੇ ਜਿਹੜਾ ਵੀ ਕੋਈ ਬੰਦਾ ਇਹੋ ਜਿਹੀ ਘਟੀਆ ਹਰਕਤ ਨੂੰ ਅੰਜਾਮ ਦੇ ਰਿਹਾ, ਉਹ ਸੱਚਾ ਸਿੱਖ ਨਹੀਂ ਹੋ ਸਕਦਾ। ਮੈਂ ਪੰਜਾਬ ਪੁਲਿਸ ਨੂੰ ਜ਼ਰੂਰ ਵਧਾਈ ਦਊਂਗਾ। ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਵਿਖਾਈ ਔਰ ਇਸ ਮਾੜੀ ਘਟਨਾ ਤੋਂ ਅੰਜਾਮ ਹੋਣ ਤੋਂ ਬਚਾਅ ਕੀਤਾ ਹੈ, ਕਿਉਂਕਿ ਜਿਸ ਤਰ੍ਹਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਦੱਸਿਆ ਹੈ ਕਿ ਸਾਨੂੰ ਕੁਝ ਇਨਪੁਟ ਸੀਗੇ ਔਰ ਉੱਥੇ ਤਕਰੀਬਨ ਪੌਣੇ ਦੋ ਸੌ ਦੇ ਕਰੀਬ ਜਿਹੜੇ ਪੁਲਿਸ ਦੇ ਜਵਾਨ ਸਾਦੀ ਵਰਦੀ 'ਚ ਪਹਿਲਾਂ ਤੋਂ ਤੈਨਾਤ ਸੀ। darbar sahib 'ਚ ਕਿਸੇ ਵੀ ਬੰਦੇ ਦੀ ਕੋਈ ਤਲਾਸ਼ੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਗੁਰੂ ਘਰ ਦੀ ਮਰਿਆਦਾ ਹੈ। ਲੇਕਿਨ ਜਿਸ ਤਰੀਕੇ ਨਾਲ, ਜਿਸ ਘਟੀਆ ਔਰ ਸ਼ਰਮਨਾਕ ਹਰਕਤ ਨੂੰ ਅੰਜਾਮ ਦੇਣ ਦੀ ਇਹ ਕੋਸ਼ਿਸ਼ ਕੀਤੀ ਹੈ, ਇਹਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਔਰ ਇਸ ਬੰਦੇ ਦੇ, ਜਿਹੜਾ ਬੰਦਾ ਫੜਿਆ ਗਿਆ ਹੈ ਮੌਕੇ ਤੇ, ਉਹਦੇ ਖਿਲਾਫ ਸਖਤ ਕਾਰਵਾਈ ਵੀ ਹੋਊਗੀ ਔਰ ਕਠੋਰ ਜਿਹੜੀ ਆ ਸਜ਼ਾ ਉਹਨੂੰ ਜ਼ਰੂਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇਊਗੀ।
ਮੋਹਾਲੀ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਬਾਰ੍ਹਵਾਂ ਡਾਕਟਰ ਅਮਰਜੀਤ ਸਿੰਘ ਖਹਿਰਾ ਯਾਦਗਾਰੀ ਸਾਲਾਨਾ ਖੇਡਾਂ ਦਾ ਇਨਾਮ ਵੰਡ ਸਮਾਗਮ ਧੂਮਧਾਮ ਨਾਲ ਨੇਪਰੇ ਚੜ੍ਹਿਆ। ਮੋਹਾਲੀ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਬਾਰ੍ਹਵੇਂ ਖੇਡ ਦਾ ਇਨਾਮ ਵੰਡ ਸਮਾਰੋਹ ਫੇਜ਼ ਸੱਤ ਦੇ ਕਮਿਊਨਿਟੀ ਸੈਂਟਰ ਮੋਹਾਲੀ ਵਿਖੇ ਹੋਇਆ, ਜਿਸ ਵਿੱਚ lion A S Cheema, director Cheema boiler ਅਤੇ ਚੇਅਰਮੈਨ ਪੰਜਾਬ ਫਿਲਮ ਸਿਟੀ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਬ੍ਰਿਗੇਡੀਅਰ ਜੇ ਐਸ ਜਗਦੇਵ, ਮੀਤ ਪ੍ਰਧਾਨ ਜਰਨੈਲ ਸਿੰਘ, ਆਰ ਪੀ ਸਿੰਘ ਵਿਗ ਅਤੇ ਹਰਿੰਦਰ ਹੈਰੀ ਵੱਲੋਂ ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਜੀ ਆਇਆਂ ਕਿਹਾ ਗਿਆ। ਧਰਤੀ ਤੇ ਲਗਾਤਾਰ ਹੋ ਰਹੀ ਜੰਗਲਾਂ ਦੀ ਕਟਾਈ ਦਾ ਅਸਰ ਜਿੱਥੇ ਪਰਿਆਵਰਨ ਤੇ ਪੈ ਰਿਹਾ ਹੈ, ਉੱਥੇ ਇਸ ਦਾ ਅਸਰ ਜੰਗਲੀ ਜੀਵ ਅਤੇ ਪਰਿੰਦਿਆਂ ਤੇ ਵੀ ਪੈਂਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਜੰਗਲੀ ਜੀਵ ਇਹਨਾਂ ਜੰਗਲਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਨ, ਉੱਥੇ ਹੀ ਦੂਜੇ ਪਾਸੇ ਪਰਿੰਦੇ ਵੀ ਇਹਨਾਂ ਜੰਗਲਾਂ ਵਿੱਚ ਲੱਗੇ ਰੁੱਖਾਂ ਅਤੇ ਆਪਣੇ ਆਲਣੇ ਬਣਾ ਕੇ ਰਹਿੰਦੇ ਹਨ। ਪਰ ਸਮੇਂ ਦੀ ਮਾਰ ਦੇ ਚਲਦਿਆਂ ਜੰਗਲਾਂ ਦਾ ਕਟਾਨ ਬਹੁਤ ਹੀ ਵੱਡੇ ਪੱਧਰ ਤੇ ਹੋ ਰਿਹਾ, ਜਿਸ ਕਾਰਨ ਕਈ ਜੰਗਲੀ ਜੀਵਾਂ ਅਤੇ ਪਰਿੰਦਿਆਂ ਦੀਆਂ ਪ੍ਰਜਾਤੀਆਂ ਲੁਪਤ ਹੋਣ ਤੇ ਕਗਾਰ ਨੇ ਅਤੇ ਭਵਿੱਖ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਬੱਚੇ ਇਹਨਾਂ ਪ੍ਰਜਾਤੀਆਂ ਨੂੰ ਵੇਖਣ ਤੋਂ ਮਹਿਰੂਮ ਰਹਿ ਜਾਣਗੇ ਤੇ ਸਮੇਂ ਦੀ ਇਸ ਮਾਰ ਨੂੰ ਦੇਖਦੇ ਹੋਏ ਲੋੜ ਹੈ ਬੱਚਿਆਂ ਨੂੰ ਇਸ ਬਾਰੇ ਪੜ੍ਹਾਉਣ ਦੀ। ਮਾਣਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਸ਼੍ਰੀ ਅਜੇ ਗਾਂਧੀ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੁਰਸ਼ਨਜੀਤ ਸਿੰਘ ਮੋਗਾ ਦੀ ਸੁਪਰਵਿਜ਼ਨ ਹੇਠ ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਸਦਰ ਮੋਗਾ ਦੀ ਪੁਲਿਸ ਪਾਰਟੀ ਵੱਲੋਂ ਪੰਜ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ, ਦੋ ਮੈਗਜ਼ੀਨ, ਅਠਾਰਾਂ ਜਿੰਦਾ ਕਾਰਤੂਸ ਅਤੇ ਕਰੇਟਾ ਕਾਰ ਬਰਾਮਦ ਕੀਤੀ ਗਈ।
ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਵਿੱਚ ਐਸ ਤੇ ਡੀਐਸਪੀ ਸਰਦਾਰ ਜੋਰਾ ਸਿੰਘ ਐਸਪੀ ਹੈੱਡਕੁਆਟਰ ਤੇ ਡੀਐਸ ਐਸਐਚਓ ਸਦਰ ਗੁਰਸੇਵਕ ਸਿੰਘ, ਜਿਹੜੇ ਆਪਣੇ ਪੁਲਿਸ ਪਾਰਟੀ ਨਾਲ ਇਹ ਇਲਾਕੇ ਦੇ ਵਿੱਚ ਮੁਸਤੈਦੀ ਨਾਲ ਇਹ ਡਿਊਟੀ ਕਰ ਰਹੇ ਸੀ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਜਿਹਦੇ ਵਿੱਚ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਬੰਦੇ ਗੱਡੀ ਕਰੇਟਾ ਗੱਡੀ ਦੇ ਵਿੱਚ ਆ ਰਹੇ ਆ ਤੇ ਉਹਨਾਂ ਕੋਲ ਵੈਪਨ ਵੀ ਹੈਗਾ। ਤੇ ਉਹ ਗੱਡੀ ਨੂੰ ਜਦੋਂ ਨਾਕੇ ਤੇ ਇਹਨਾਂ ਨੇ ਚੈੱਕ ਕੀਤਾ ਤੇ ਪੰਜ ਬੰਦੇ ਉਹਨਾਂ ਵਿੱਚੋਂ ਕਾਬੂ ਕੀਤੇ ਤੇ ਜਿਨ੍ਹਾਂ ਕੋਲੋਂ ਇੱਕ ਪਿਸਤਲ ਸੱਤ ਪੁਆਇੰਟ ਛੇ ਪੰਜ ਤੇ ਦੋ ਮੈਗਜ਼ੀਨ ਤੇ ਅਠਾਰਾਂ ਜਿੰਦਾ ਕਾਰਤੂਸ ਅਤੇ ਇੱਕ ਕਰੇਟਾ ਕਾਰ ਪੀਵੀ ਇਕਾਹਠ ਸੀ ਸਤਾਸੀ ਸੌ ਬਰਾਮਦ ਹੋਈ। ਤੇ ਇਹਨਾਂ ਤੇ ਜਿਹੜੇ ਇਹ ਪਤਾ ਕਰਨ ਤੇ ਇਹਨਾਂ ਦੀ ਪੁੱਛਗਿੱਛ ਕਰਨ ਤੇ ਇੱਕ ਸਤਪਾਲ ਸਿੰਘ ਉਰਫ ਪਾਲੀ, ਇਹਦੇ ਖਿਲਾਫ ਦੋ ਮੁਕੱਦਮੇ ਦਰਜ ਆ ਪਹਿਲਾਂ ਹੀ ਤਿੰਨ ਸੌ ਉਣਾਸੀ ਵੀ ਦੇ ਤੇ ਤਿੰਨ ਸੌ ਉਣਾਸੀ ਵੀ ਦੇ ਦੋਵੇਂ ਮੁਕੱਦਮੇ ਫਾਜ਼ਿਲਕਾ ਤੇ ਸਦਰ ਫਾਜ਼ਿਲਕਾ ਦਰਜ ਹੋਏ ਆ। ਤੇ ਗੁਰਮੇਜ ਸਿੰਘ ਉਰਫ ਗੁਰੀ ਪੁੱਤਰ ਸਤਨਾਮ ਸਿੰਘ, ਇਹਦੇ ਵੀ ਸਦਰ ਫਾਜ਼ਿਲਕਾ ਤੇ ਜਲਾਲਾਬਾਦ ਦੇ ਵਿੱਚ ਦੋ ਮੁਕੱਦਮੇ ਦਰਜ ਹੈਗੇ ਆ, ਤੇ ਪੰਜ ਮੁਕੱਦਮੇ ਦਰਜ ਆ ਇਹਦੇ ਉੱਪਰ। ਇਹਦੇ ਵਿੱਚ ਸਿਟੀ ਫਿਰੋਜ਼ਪੁਰ 'ਚ ਵੀ ਦਰਜ ਹੈਗੇ ਆ ਤੇ ਜਲਾਲਾਬਾਦ ਦੇ ਵਿੱਚ ਵੀ ਦਰਜ ਹੈਗੇ ਆ। ਤੇ ਅਮਨ ਕੁਮਾਰ ਉਰਫ ਅਮਨਾ, ਇਹਨਾਂ ਦੇ ਖਿਲਾਫ ਤਿੰਨ ਮੁਕੱਦਮੇ ਇਹਦੇ ਖਿਲਾਫ ਦਰਜ ਆ। ਇਹਨਾਂ ਨੇ ਦੋ ਬੰਦੇ ਹੋਰ ਆ, ਮਨਜੀਤ ਉਰਫ ਮੰਜੂ ਤੇ ਪਵਨ ਕੁਮਾਰ ਉਰਫ ਪਵਨਾ, ਤੇ ਇਹਨਾਂ ਤੋਂ ਵੀ ਜਿਹੜੀ ਹੁਣ ਅ, ਗ੍ਰਿਫਤਾਰੀ ਪਾ ਲਈ ਆ। ਇਹਨਾਂ ਤੋਂ ਹੁਣ ਰਿਮਾਂਡ ਲੈ ਕੇ ਇਹਨਾਂ ਨੇ ਸਖਤੀ ਨਾਲ ਪੁੱਛਗਿੱਛ ਕਰਕੇ ਇਹ ਕਿਸ ਪਰਪਜ਼ ਲਈ ਇੱਧਰ ਆਏ ਸੀਗੇ, ਇਹਦੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਤੇ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸਾਰੇ ਅ, ਫਾਜ਼ਿਲਕਾ ਸਾਈਡ ਦੇ ਹੈਗੇ ਆ, ਜਲਾਲਾਬਾਦ ਦੇ।
ਤੇ ਮੋਗੇ ਕਿਵੇਂ ਆਏ ਸੀ? ਕਿਸੇ ਬਾਰਡਰ ਤੋਂ ਜਾਂ ਫਿਰ?
ਇਹ ਹੁਣ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ ਵੀ ਇਹ ਕਿ ਉਹ ਵੀ ਸਾਰਾ ਕੁਝ ਚੈੱਕ ਕਰ ਰਹੇ ਆ ਇਹਨਾਂ ਦਾ, ਕਿਉਂਕਿ ਜਿਹੜਾ ਵੈਪਨ ਲੈ ਕੇ ਚੱਲਣਾ ਤੇ ਇਹਦੇ ਵਿੱਚ ਕੁਝ ਨਾ ਕੁਝ ਤਾਂ ਨਜ਼ਰ ਆਉਂਦਾ।
ਕਿਸੇ ਗੈਂਗ ਨਾਲ ਦਾ ਸੰਬੰਧ ਕਿਹਨਾਂ ਦਾ?
ਮੁਕੱਦਮੇ ਵੀ ਹੈਗੇ ਇਹਨਾਂ ਤੇ, ਜਿੱਦਾਂ ਦੋ ਦੋ, ਤਿੰਨ ਤਿੰਨ ਤੇ ਪੰਜ ਮੁਕੱਦਮੇ ਵੀ ਇੱਕ ਤੇ ਹੈਗੇ ਦਰਜ। ਇਹ ਸਾਰਾ ਕੁਝ ਕਲੀਅਰ ਕਰਕੇ ਤੇ ਰਿਮਾਂਡ ਦੇ ਵਿੱਚ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।